ਕੀ ਤੁਸੀਂ ਕਦੇ ਅਜਿਹੇ ਪੁਰਾਣੀ ਕਹਾਣੀ ਬਾਰੇ ਸੁਣਿਆ ਹੈ ਜਿਸ ਵਿੱਚ ਇੱਕ ਪਿੰਡ ਦਾ ਖਜ਼ਾਨਾ ਗੁਆਚ ਗਿਆ ਹੋਵੇ? ਇੱਕ ਅਜਿਹਾ ਪਿੰਡ ਜੋ ਸਿਰਫ ਧਨ ਦੌਲਤ ਨਹੀਂ, ਸਗੋਂ ਪਿੰਡ ਦੀ ਪਛਾਣ ਸੀ। ਅੱਜ ਮੈਂ ਤੁਹਾਨੂੰ ਇੱਕ ਅਜਿਹੇ ਹੀ ਪਿੰਡ ਦੀ ਕਹਾਣੀ ਸੁਣਾਵਾਂਗੀ ਜਿੱਥੇ ਇੱਕ ਖੋਏ ਹੋਏ ਖਜ਼ਾਨੇ ਨੇ ਪੂਰੇ ਪਿੰਡ ਦੀ ਕਿਸਮਤ ਬਦਲ ਦਿੱਤੀ। ਸਦੀਆਂ ਪਹਿਲਾਂ ਦੀ ਗੱਲ ਹੈ, ਧਰਤੀਪੁਰ ਨਾਂ ਦਾ ਇੱਕ ਪਿੰਡ ਸੀ ਜੋ ਆਪਣੀ ਖੁਸ਼ਹਾਲੀ ਲਈ ਬਹੁਤ ਮਸ਼ਹੂਰ ਸੀ। ਇੱਥੇ ਹਰਿਆਵਲ ਸੀ, ਖੇਤਾਂ ਵਿੱਚ ਸੋਨਾ ਉੱਗਦਾ ਸੀ ਅਤੇ ਲੋਕ ਪੂਰੀ ਤਰ੍ਹਾਂ ਸੰਤੁਸ਼ਟ ਸਨ। ਇਸ ਪਿੰਡ ਦਾ ਸਭ ਤੋਂ ਵੱਡਾ ਗੁਣ ਸੀ ਉਹਨਾਂ ਦਾ ਆਪਸੀ ਪਿਆਰ ਅਤੇ ਏਕਤਾ। ਇਸ ਏਕਤਾ ਦਾ ਪ੍ਰਤੀਕ ਸੀ ਪਿੰਡ ਦਾ ਖਜ਼ਾਨਾ, ਜਿਸ ਨੂੰ ਇੱਕ ਖਾਸ ਸੁੰਦਰ ਸੰਦੂਕ ਵਿੱਚ ਪਿੰਡ ਦੇ ਚੌਂਕ ਵਿੱਚ ਰੱਖਿਆ ਗਿਆ ਸੀ। ਇਸ ਖਜ਼ਾਨੇ ਵਿੱਚ ਸੋਨੇ ਚਾਂਦੀ ਦੇ ਗਹਿਣੇ, ਹੀਰੇ ਜਵਾਹਰਾਤ ਨਹੀਂ ਸਨ, ਸਗੋਂ ਪਿੰਡ ਦੇ ਹਰ ਪਰਿਵਾਰ ਦੇ ਹੱਥਾਂ ਨਾਲ ਬਣਾਏ ਗਏ ਕਲਾ ਦੇ ਨਮੂਨੇ ਅਤੇ ਉਹਨਾਂ ਦੀਆਂ ਯਾਦਾਂ ਸਨ। ਇਹ ਖਜ਼ਾਨਾ ਉਹਨਾਂ ਦੀ ਮਿਹਨਤ, ਇਮਾਨਦਾਰੀ ਅਤੇ ਆਪਸੀ ਭਰੋਸੇ ਦੀ ਨਿਸ਼ਾਨੀ ਸੀ। ਪਰ ਇੱਕ ਦਿਨ ਪਿੰਡ ਦੇ ਬਜ਼ੁਰਗਾਂ ਨੇ ਫੈਸਲਾ ਕੀਤਾ ਕਿ ਖਜ਼ਾਨੇ ਨੂੰ ਸੁਰੱਖਿਅਤ ਰੱਖਣ ਲਈ ਇਸ ਨੂੰ ਪਿੰਡ ਤੋਂ ਦੂਰ ਇੱਕ ਗੁਪਤ ਥਾਂ 'ਤੇ ਲੁਕਾ ਦਿੱਤਾ ਜਾਵੇ। ਇਸ ਕੰਮ ਲਈ ਪਿੰਡ ਦੇ ਸਭ ਤੋਂ ਭਰੋਸੇਮੰਦ ਆਦਮੀ ਰਾਮੂ ਨੂੰ ਚੁਣਿਆ ਗਿਆ। ਰਾਮੂ ਨੇ ਖਜ਼ਾਨੇ ਨੂੰ ਇੱਕ ਬਹੁਤ ਹੀ ਗੁਪਤ ਥਾਂ 'ਤੇ ਲੁਕਾ ਦਿੱਤਾ। ਪਰ ਬਦਕਿਸਮਤੀ ਨਾਲ ਇਸ ਕੰਮ ਤੋਂ ਕੁਝ ਦਿਨਾਂ ਬਾਅਦ ਹੀ ਰਾਮੂ ਦੀ ਮੌਤ ਹੋ ਗਈ ਅਤੇ ਉਹ ਖਜ਼ਾਨੇ ਦਾ ਰਾਜ਼ ਕਿਸੇ ਨੂੰ ਨਹੀਂ ਦੱਸ ਸਕਿਆ। ਰਾਮੂ ਦੀ ਮੌਤ ਨਾਲ ਪਿੰਡ ਵਿੱਚ ਸੋਗ ਦਾ ਮਾਹੌਲ ਛਾ ਗਿਆ। ਲੋਕਾਂ ਨੇ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਖਜ਼ਾਨੇ ਦਾ ਕੋਈ ਨਿਸ਼ਾਨ ਨਹੀਂ ਮਿਲਿਆ। ਸਮੇਂ ਦੇ ਨਾਲ ਪਿੰਡ ਦੇ ਲੋਕਾਂ ਵਿੱਚ ਆਪਸੀ ਭਰੋਸਾ ਅਤੇ ਏਕਤਾ ਖਤਮ ਹੋਣ ਲੱਗੀ। ਉਹ ਇੱਕ ਦੂਜੇ 'ਤੇ ਸ਼ੱਕ ਕਰਨ ਲੱਗੇ, ਝਗੜੇ ਵਧਣ ਲੱਗੇ ਅਤੇ ਪਿੰਡ ਦੀ ਖੁਸ਼ਹਾਲੀ ਹੌਲੀ-ਹੌਲੀ ਖਤਮ ਹੋਣ ਲੱਗੀ। ਸਦੀਆਂ ਬੀਤ ਗਈਆਂ, ਧਰਤੀਪੁਰ ਹੁਣ ਸਿਰਫ ਇੱਕ ਉਜਾੜ ਅਤੇ ਗਰੀਬ ਪਿੰਡ ਬਣ ਕੇ ਰਹਿ ਗਿਆ ਸੀ। ਇੱਕ ਦਿਨ ਪਿੰਡ ਵਿੱਚ ਇੱਕ ਬੁੱਢਾ ਯਾਤਰੀ ਆਇਆ। ਉਸਨੇ ਪਿੰਡ ਦੀ ਇਹ ਹਾਲਤ ਦੇਖ ਕੇ ਬਜ਼ੁਰਗਾਂ ਨੂੰ ਪੁੱਛਿਆ, "ਤੁਹਾਡੇ ਪਿੰਡ ਦਾ ਖਜ਼ਾਨਾ ਕਿੱਥੇ ਹੈ?" ਬਜ਼ੁਰਗਾਂ ਨੇ ਨਿਰਾਸ਼ ਹੋ ਕੇ ਦੱਸਿਆ ਕਿ ਉਹ ਗੁਆਚ ਗਿਆ ਹੈ। ਬੁੱਢੇ ਯਾਤਰੀ ਨੇ ਮੁਸਕਰਾ ਕੇ ਕਿਹਾ, "ਤੁਹਾਡਾ ਖਜ਼ਾਨਾ ਖੋਇਆ ਨਹੀਂ ਹੈ, ਉਹ ਤਾਂ ਤੁਹਾਡੇ ਦਿਲਾਂ ਵਿੱਚ ਹੈ। ਤੁਹਾਡੀ ਏਕਤਾ ਹੀ ਤੁਹਾਡਾ ਅਸਲੀ ਖਜ਼ਾਨਾ ਸੀ।" ਉਸਨੇ ਪਿੰਡ ਦੇ ਲੋਕਾਂ ਨੂੰ ਉਹ ਸਮਾਂ ਯਾਦ ਕਰਵਾਇਆ ਜਦੋਂ ਉਹ ਇੱਕ ਪਰਿਵਾਰ ਵਾਂਗ ਰਹਿੰਦੇ ਸਨ। ਉਸਨੇ ਉਹਨਾਂ ਨੂੰ ਕਿਹਾ ਕਿ ਖਜ਼ਾਨਾ ਲੱਭਣ ਦੀ ਬਜਾਏ ਉਹ ਆਪਣੀ ਏਕਤਾ, ਮਿਹਨਤ ਅਤੇ ਭਰੋਸੇ ਨੂੰ ਲੱਭਣ ਦੀ ਕੋਸ਼ਿਸ਼ ਕਰਨ।
ਪਿੰਡ ਵਾਲਿਆਂ ਨੇ ਬੁੱਢੇ ਯਾਤਰੀ ਦੀ ਗੱਲ ਸੁਣੀ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਫਿਰ ਤੋਂ ਪੁਰਾਣੇ ਸਮਿਆਂ ਵਾਂਗ ਇਕੱਠੇ ਕੰਮ ਕਰਨਗੇ। ਉਹਨਾਂ ਨੇ ਇਕੱਠੇ ਖੇਤਾਂ ਵਿੱਚ ਹੱਥ ਵਟਾਇਆ, ਪਿੰਡ ਦੀ ਸਫਾਈ ਕੀਤੀ ਅਤੇ ਇੱਕ ਦੂਜੇ ਦੀ ਮਦਦ ਕੀਤੀ। ਕੁਝ ਹੀ ਮਹੀਨਿਆਂ ਵਿੱਚ ਪਿੰਡ ਵਿੱਚ ਖੁਸ਼ਹਾਲੀ ਅਤੇ ਸ਼ਾਂਤੀ ਵਾਪਸ ਆ ਗਈ। ਇੱਕ ਦਿਨ ਇੱਕ ਸਫਾਈ ਮੁਹਿੰਮ ਦੌਰਾਨ ਪਿੰਡ ਦੇ ਬੱਚਿਆਂ ਨੂੰ ਇੱਕ ਪੁਰਾਣੀ ਕੰਧ ਦੇ ਹੇਠਾਂ ਇੱਕ ਸੰਦੂਕ ਮਿਲਿਆ। ਇਹ ਉਹੀ ਸੰਦੂਕ ਸੀ ਜਿਸ ਵਿੱਚ ਪਿੰਡ ਦਾ ਖਜ਼ਾਨਾ ਸੀ, ਪਰ ਜਦੋਂ ਉਸ ਨੂੰ ਖੋਲ੍ਹਿਆ ਤਾਂ ਉਹ ਹੈਰਾਨ ਰਹਿ ਗਏ। ਉਸ ਵਿੱਚ ਸਿਰਫ ਮਿੱਟੀ ਅਤੇ ਕੁਝ ਪੱਥਰ ਸਨ। ਉਹ ਸਮਝ ਗਏ ਕਿ ਅਸਲੀ ਖਜ਼ਾਨਾ ਉਹ ਚੀਜ਼ਾਂ ਨਹੀਂ ਸਨ ਜੋ ਉਸ ਸੰਦੂਕ ਵਿੱਚ ਰੱਖੀਆਂ ਗਈਆਂ ਸਨ, ਬਲਕਿ ਉਹ ਆਪਸੀ ਪਿਆਰ, ਏਕਤਾ ਅਤੇ ਭਰੋਸਾ ਸੀ ਜੋ ਉਸ ਨੂੰ ਬਣਾਉਣ ਵਿੱਚ ਲਗਾ ਲੱਗਾ ਸੀ। ਇਸ ਕਹਾਣੀ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ? ਕਿ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਧਨ ਦੌਲਤ ਨੂੰ ਜ਼ਿਆਦਾ ਮਹੱਤਵ ਦੇ ਰਹੇ ਹਾਂ? ਸਾਨੂੰ ਟਿੱਪਣੀਆਂ ਵਿੱਚ ਦੱਸੋ ਕਿ ਤੁਹਾਡੇ ਲਈ ਅਸਲੀ ਖਜ਼ਾਨਾ ਕੀ ਹੈ, ਤੇ ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਲਾਈਕ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ।